ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ? ਸਾਹਮਣੇ ਦੇਖੋ।
ਨਰਿੰਦਰ ਕੁਮਾਰ ਕੌਸ਼ਲ।
ਕਿਵੇਂ ਦੇਖਦੇ ਹੋ, ਕੀ ਹਾਦਸਾ ਹੋਇਆ, ਕਿੱਥੇ ਦੀ ਇਹ ਜਗ੍ਹਾ ਹੈਗੀ ਆ ਤੇ ਕਿਵੇਂ ਦੇ ਹਾਲਾਤ ਨੇ ਹੁਣ?
ਇਹ ਸਾਡੇ ਪਿੰਡ ਬਾਲਦ ਕਲਾਂ ਹਨੀ ਢਾਬਾ ਹੈ।
ਹਾਂਜੀ।
ਹਨੀ ਢਾਬਾ ਨੈਸ਼ਨਲ ਹਾਈਵੇ ਦਾ ਕੱਟ ਹੈ।
ਹਾਂਜੀ।
ਕੱਟ ਦੇ ਉੱਪਰੋਂ ਇੱਧਰੋਂ ਨਾ ਭਵਾਨੀਗੜ੍ਹ ਸਾਈਡ ਤੋਂ ਕੈਂਟਰ ਆਇਆ ਕੋਈ। ਉਹ ਕੈਂਟਰ ਜਦੋਂ ਘੁੰਮਿਆ ਇੱਥੋਂ, ਇੱਧਰੋਂ ਆ ਰਹੀ ਸੀ ਇਹ ਸ- ਪਟਿਆਲਾ ਬਠਿੰਡਾ ਡੀਲੈਕਸ ਗੱਡੀ ਹੈ, ਏਅਰ ਕੰਡੀਸ਼ਨ।
ਹਾਂਜੀ, ਹਾਂਜੀ,
ਤੇ ਇਹ ਗੱਡੀ ਨੇ ਜਦ ਦੇਖਿਆ, ਘੱਟੋ ਘੱਟ ਇਹਨੇ ਸੌ ਮੀਟਰ ਤੋਂ ਬ੍ਰੇਕਾਂ ਮਾਰੀਆਂ ਦੇਖ ਕੇ ਵੀ ਮੂਹਰੇ ਕੈਂਟਰ ਆ ਗਿਆ।
ਹਾਂਜੀ।
ਇਹਨੇ ਕੈਂਟਰ ਨਾਲ ਟੱਚ ਨਹੀਂ ਹੋਣ ਦਿੱਤੀ ਗੱਡੀ। ਡਰਾਈਵਰ ਨੇ ਬਹੁਤ ਹਿੰਮਤ ਦੇ ਨਾਲ ਗੱਡੀ ਖਤਾਨਾਂ ਦੇ ਵਿੱਚ ਲਾਤੀ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ ਨੇ, ਮੌਕੇ ਦੇ ਕੀ ਹਾਲਾਤ ਨੇ, ਪੁਲਿਸ ਨੇ ਕੀ ਜਿਹੜੀ ਹੈਗੀ ਆਪਣਾ ਕੰਮਕਾਰ ਕਰਿਆ?
ਪੁਲਿਸ ਤਾਂ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਸੁਰੱਖਿਅਤ ਫੋਰਸ ਵਾਲੇ ਆ ਗਏ ਸੀ।
ਹਾਂਜੀ।
ਇਹਨਾਂ ਨੇ ਦੋ ਤਿੰਨ ਨਾਲ ਦੀ ਨਾਲ ਫੋਨ ਕਰਕੇ ਹੋਰ ਗੱਡੀਆਂ ਮੰਗਾ ਲਈਆਂ, ਚਾਰ ਗੱਡੀਆਂ ਆ ਗਈਆਂ ਸੀ ਇਹਨਾਂ ਦੀਆਂ।
ਠੀਕ ਹੈ ਜੀ।
ਤੇ ਆ ਕੇ ਸਭ ਤੋਂ ਪਹਿਲਾਂ ਸਾਹਮਣੇ ਹੋਟਲ ਤੋਂ ਡੰਡੇ ਸੋਟੇ ਲਿਆਂਦੇ, ਇੱਕ ਦੋ ਪਾਈਪ ਜੇ ਲਿਆਂਦੇ, ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕਰੀ। ਅੰਦਰ ਬਹੁਤ ਜ਼ਿਆਦਾ ਹਾਈ ਬੂ ਹੋ ਰਹੀ ਸੀ ਤੇ ਇੱਕ ਊਂ ਗਰਮੀ ਦਾ ਮਾਹੌਲ ਸੀ, ਲਾਈਟਾਂ ਬੰਦ ਹੋ ਗਈਆਂ ਗੱਡੀ ਦੀਆਂ ਤੇ ਬਹੁਤ ਜ਼ਿਆਦਾ ਕੂਕ ਰੌਲਾ ਪੈ ਰਿਹਾ ਸੀ, ਬਚਾ ਲਓ, ਬਚਾ ਲਓ।
ਠੀਕ ਹੈ।
ਇੱਟਾਂ ਵੱਟਿਆਂ ਦੇ ਨਾਲ ਫੁੱਟੇ ਨੇ ਸ਼ੀਸ਼ੇ, ਡੰਡਿਆਂ ਸੋਟਿਆਂ ਨਾਲ ਨਹੀਂ ਫੁੱਟੇ।
ਤਾਂ ਹੁਣ ਸਾਰੇ ਲੋਕ ਠੀਕ ਨੇ ਜਿਹੜੇ ਜ਼ਖਮੀ ਨੇ?
ਹਾਂ, ਉਹਨਾਂ ਦੇ ਵਿੱਚੋਂ ਦੋ ਬੰਦੇ ਜ਼ਿਆਦਾ ਸੀਰੀਅਸ ਸੀ, ਉਹ ਹੁਣੇ ਐਂਬੂਲੈਂਸ ਅ, ਪਟਿਆਲੇ ਨੂੰ ਰੈਫਰ ਕਰਤੇ ਸੀ ਭਵਾਨੀਗੜ੍ਹ ਵਾਲਿਆਂ ਨੇ।
ਠੀਕ ਹੈ ਜੀ।
ਬਾਕੀ ਪੰਦਰਾਂ ਕੁ ਮਰੀਜ਼ ਤੇ ਜਿਹੜੇ ਉਹ ਭਵਾਨੀਗੜ੍ਹ ਦਾਖਲ ਨੇ, ਸਤਾਰਾਂ ਕੁ ਬੰਦਿਆਂ ਦੇ ਸੱਟਾਂ ਲੱਗੀਆਂ।
ਠੀਕ ਹੈ ਜੀ।
ਆਦਾ ਛੱਡ ਦੇ।
ਬਾਈ ਜੀ, ਕੀ ਨਾਮ ਆਪਣਾ ਜੀ?
ਜਸਬੀਰ ਸਿੰਘ, sub inspector ਭਵਾਨੀਗੜ੍ਹ ਥਾਣਾ।
ਵੀਰ ਜੀ, ਕਿੱਥੇ ਖੜੇ ਹੋ, ਕੀ ਹਾਦਸਾ ਹੋਇਆ, ਕੀ ਘਟਨਾ ਹੋਈ ਹੈ?
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ।
ਹਾਂਜੀ।
ਇੱਕ ਬੱਸ ਆ ਰਹੀ ਸੀ ਪੀਆਰਟੀਸੀ ਦੀ, ਆ ਪਿੱਛੇ ਖੜੀ ਹੈ ਵਾ, ਚੰਡੀਗੜ੍ਹ ਤੋਂ ਬਠਿੰਡੇ।
ਹਾਂਜੀ। ਹਾਂਜੀ।
ਹੂੰ।
ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੇ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਰੋਂਗ ਸਾਈਡ ਤੇ ਚਲੀ ਗਈ।
ਉਹ ਕੀ ਅ,
ਤਾਂ ਨੁਕਸਾਨ
ਤੇ
ਕਿੰਨੇ ਕੁ ਨੁਕਸਾਨ ਹੋਇਆ?
ਕਿੰਨਾ ਕੁ ਹੋਇਆ?
ਕਾਫੀ ਨੇ, ਮੇਰਾ ਖਿਆਲ ਬਾਰਾਂ ਚੌਦਾਂ ਬੰਦੇ ਨੇ ਜ਼ਖਮੀ ਨੇ
ਹੂੰ।
ਠੀਕ ਹੈ ਜੀ।
ਤੇ ਡੈੱਡ ਨਹੀਂ ਕੋਈ ਹੋਇਆ।
ਹੂੰ।
ਤੇ ਬਾਕੀ ਅਜੇ ਦੇਖ ਰਹੇ ਆ, ਕੁਛ ਕੱਢ ਲਿਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ।
ਹੂੰ।
ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ
ਹੂੰ।
ਠੀਕ ਹੈ ਜੀ।
ਇਲਾਜ ਵਾਸਤੇ
ਠੀਕ ਹੈ ਜੀ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ। ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਚਾਹੇ।
ਚੌਦਾਂ ਪੰਦਰਾਂ ਜਣੇ ਤਾਂ ਅ, ਹੈਗੇ ਆ ਅ, ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਅ, ਤਿੰਨ ਚਾਰ ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਚੌਦਾਂ ਕੁ ਜਾਣੇ, ਬਾਰਾਂ ਚੌਦਾਂ ਜਾਣੇ ਨੇ ਤਕਰੀਬਨ, ਟੋਟਲ ਟੋਟਲ ਇੰਨੇ ਹੀ ਨੇ। ਨਹੀਂ, ਟੋਟਲ ਇੰਨੇ ਹੀ ਨੇ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ।
ਹੂੰ।
ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾ- ਹਾਦਸੇ ਦੇ ਵਿੱਚ ਲਗਭਗ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ, ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ।
ਠੀਕ
ਪਲਟੀ ਨਹੀਂ ਹੈ, ਟੇਢੀ ਹੋਈ ਹੈ ਵੈਸੇ, ਬਚਾਅ ਹੀ ਰਹਿ ਗਿਆ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ। Done
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
done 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 done.
ਠੀਕ ਹੈ ਜੀ, thank.
Thank you.